NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਹਾਂਜੀ ਸਰ, ਇੱਧਰ ਦੇਖਿਓ, ਇੱਧਰ ਸਰ, ਇੱਕ ਮਿੰਟ ਜੀ।
ਇੱਥੇ ਰੱਖ ਕੇ ਫੋਟੋ ਕਰਾ।
ਕਰੋ ਜੀ।
ਹਾਂਜੀ, ਕੱਟੋ ਜੀ।
ਸਾਡੇ ਵਿਚਕਾਰ
ਪ੍ਰਧਾਨ ਜੀ।
ਬਹੁਤ ਹੀ ਸਤਿਕਾਰਯੋਗ ਸਾਡੇ ਹਲਕੇ ਦੀ ਸ਼ਾਨ ਸ਼੍ਰੀ ਲਲਿਤ ਮੋਹਨ ਪਾਠਕ, ਵਾਈਸ ਚੇਅਰਮੈਨ, ਪੰਜਾਬ ਰਾਜ ਤਕਨੀਕੀ ਸਿੱਖਿਆ ਅਤੇ ਉਦਯੋਗਿਕ ਸਿਖਲਾਈ ਬੋਰਡ, ਉਹਨਾਂ ਦੇ ਨਾਲ ਬਲਵਿੰਦਰ ਕੁਮਾਰ ਜੀ, ਕਰਨ ਜੀ ਤੇ ਐਸਐਮਸੀ ਦੇ ਚੇਅਰਮੈਨ ਡੀਐਨਓ ਸ਼੍ਰੀ ਰਮਨ ਕੁਮਾਰ ਜੀ, ਸੀਐਚਟੀ ਬਲਕਾਰ ਚੰਦ ਜੀ, ਅਤੇ ਵੱਖ-ਵੱਖ ਸਕੂਲਾਂ ਤੋਂ ਪ੍ਰਧਾਨ ਜੀ ਦਾ ਸਵਾਗਤ ਕਰਦੇ ਹਾਂ। ਜੀ ਆਇਆਂ ਆਖਦੇ ਤਹਿਤ ਪ੍ਰੋਗਰਾਮ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਸਕੂਲਾਂ ਵਿੱਚ ਕੀਤੇ ਜਾ ਰਹੇ ਹਨ, ਕਿਉਂਕਿ ਪੰਜਾਬ ਸਰਕਾਰ ਵੱਲੋਂ ਸਭ ਤੋਂ ਪਹਿਲ ਜਿਹੜੀ ਹੈ ਸਿੱਖਿਆ ਅਤੇ ਸਿਹਤ ਸਹੂਲਤਾਂ ਵੱਲ ਦਿੱਤੀ ਗਈ ਹੈ, ਕਿਉਂਕਿ ਜੇਕਰ ਸਾਡੀ ਸਿੱਖਿਆ, ਸਾਡੇ ਜਿਹੜੇ ਹੈ ਉਹ ਪਰਿਵਾਰ, ਬੱਚੇ ਅੱਗੇ ਵਧ ਸਕਦੇ ਹਨ। ਸਰਕਾਰ ਵੱਲੋਂ ਬਹੁਤ ਸਾਰੀਆਂ ਸਹੂਲਤਾਂ ਸਕੂਲਾਂ ਨੂੰ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ, ਕਿਉਂਕਿ ਸਰਕਾਰ ਵੱਲੋਂ ਕਿਸੇ ਵੀ ਕਿਸਮ ਦੀ ਕੋਈ ਵੀ ਘਾਟ ਨਹੀਂ ਛੱਡੀ ਜਾ ਰਹੀ। ਹਰ ਇੱਕ ਜਿੱਥੋਂ ਵੀ ਕੋਈ ਵੀ ਡਿਮਾਂਡ ਕਿਸੇ ਦੀ ਸਕੂਲ ਦੀ ਆਉਂਦੀ ਹੈ ਤਾਂ ਉਹ ਪਹਿਲ ਦੇ ਆਧਾਰ ਤੇ ਹੱਲ ਕੀਤੀ ਜਾਂਦੀ ਹੈ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਸਾਡੇ CHT
Shri Lalit Mohan Pathak ji, vice chairman Punjab ਰਾਜ ਤਕਨੀਕੀ ਸਿੱਖਿਆ ਤੇ ਉਦਯੋਗਿਕ ਸਿਖਲਾਈ ਬੋਰਡ, ਜਿਵੇਂ ਕਿ ਆਪ ਨੂੰ ਪਤਾ ਹੀ ਹੈ, ਤੇ ਨਾਲ ਉਹਨਾਂ ਦੇ ਜਿਹੜੇ ਹੋਰ ਪਤਵੰਤੇ ਸੱਜਣ ਨਾਲ ਆਏ ਆ, ਤੇ ਮੇਰੇ ਪਿੰਡ ਤੋਂ ਜਿੰਨੇ ਮੈਂਬਰ ਸਾਹਿਬਾਨ ਆਏ ਆ, ਮੇਰੇ ਕਲਸਟਰ ਤੋਂ ਜਿੰਨੇ ਟੀਚਰ ਸਾਹਿਬਾਨ ਆਏ ਆ ਤੇ ਮਾਪੇ, ਸਾਰਿਆਂ ਦਾ ਇੱਥੇ ਮੈਂ ਤਹਿ ਦਿਲ ਤੋਂ welcome ਕਰਦਾ ਹਾਂ। ਆਂਗਣਵਾੜੀ ਵਰਕਰਸ ਆਏ ਹੈਗੇ ਆ ਤੇ ਪਿਆਰੇ ਪਿਆਰੇ ਬੱਚਿਓ, ਜਿਵੇਂ ਪਤਾ ਹੀ ਹੈ ਕਿ ਆਪਣਾ ਚੱਲ ਰਿਹਾ ਪ੍ਰੋਗਰਾਮ ਸਿੱਖਿਆ ਕ੍ਰਾਂਤੀ ਦਾ, ਜਿਸ ਦੇ ਤਹਿਤ ਸਕੂਲਾਂ ਦੇ ਵਿੱਚ ਜੋ ਨਵੀਂ ਚੇਂਜ ਆਈ ਆ, ਨਵੀਂ ਉਸਾਰੀਆਂ ਹੋਈਆਂ, ਉਹਨਾਂ ਦਾ ਉਦਘਾਟਨ ਚੱਲ ਰਿਹਾ ਹੈ। ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਦੇਖ ਰਹੇ ਹਾਂ, ਆਪਣੇ ਫੰਕਸ਼ਨ ਛੋਟੇ ਛੋਟੇ ਹੁੰਦੇ ਸੀਗੇ। ਚਲੋ, ਇਹ ਸਰਕਾਰ ਦੀ ਬੜੀ ਵਧੀਆ ਇੱਕ ਉਪਲਬਧੀ ਹੈ ਕਿ ਉਹਨਾਂ ਨੇ ਇਹ ਨਵਾਂ ਸਿਸਟਮ ਸ਼ੁਰੂ ਕੀਤਾ, ਜਿਹਦੇ ਤਹਿਤ ਅਸੀਂ ਉਦਘਾਟਨ ਕਰ ਰਹੇ ਹਾਂ। ਮੈਂ ਇੱਥੇ ਥੋੜ੍ਹਾ ਜਿਹਾ ਦੱਸਣਾ ਚਾਹਾਂਗਾ ਕਿ ਲਗਭਗ 3 ਕੁ ਸਾਲ ਹੋਏ ਆ ਮੈਨੂੰ ਇਸ ਸਕੂਲ ਵਿੱਚ ਆਏ ਹੋਏ ਨੂੰ, ਤੇ ਉਦੋਂ ਦਾ ਜਿਹੜਾ ਇੱਥੇ ਦੋ ਸਮਾਰਟ ਕਲਾਸਰੂਮ ਇੱਥੇ ਬਣਾਏ ਗਏ ਆ, ਤੇ SMC committee member chairman ਤੇ SMC committee ਸਾਰੀ ਪੂਰਾ ਸਾਥ ਦੇ ਨਾਲ ਸਾਡੇ ਚੱਲ ਰਹੀ ਹੈ, ਤੇ ਸਹਿਯੋਗੀ ਸੱਜਣ ਜਿਹੜੇ ਇੱਥੇ ਦੇ ਹੈਗੇ ਆ, ਪਤਵੰਤੇ ਸੱਜਣ, ਉਹਨਾਂ ਦਾ ਬੜਾ ਸਹਿਯੋਗ ਆ। ਦੋ ਕਲਾਸਰੂਮ ਦੀ ਉਸਾਰੀ ਹੋਈ ਆ, ਲੜਕੀਆਂ ਦੇ ਦੋ ਬਾਥਰੂਮ ਬਣੇ ਹੈਗੇ ਆ, ਉਹਨਾਂ ਦੀ ਉਸਾਰੀ ਹੋਈ ਆ। ਮੇਜਰ ਰਿਪੇਅਰ ਉਹਦੀ ਗ੍ਰਾਂਟ ਆਈ ਹੈ, ਉਹਦੀ ਕੰਮ ਹੋਇਆ ਸਾਰਾ। ਆਹ ਜਿੰਨਾ ਆਪਾਂ ਜਿਸ ਵਿਹੜੇ 'ਚ ਬੈਠੇ ਆ, ਇਹ ਇੰਟਰਲੌਕ ਪੰਚਾਇਤ ਵੱਲੋਂ, ਪੰਚਾਇਤ ਦੇ ਸਹਿਯੋਗ ਦੇ ਨਾਲ ਇਲੈਕਸ਼ਨ ਤੋਂ ਪਹਿਲਾਂ ਇਹ ਸਾਰੇ ਵਿਹੜੇ ਵਿੱਚ ਇੰਟਰਲੌਕ ਹੋਇਆ।
ਔਰ ਮੇਨ ਗੇਟ ਜਿਹੜਾ ਕਿ ਬਹੁਤ ਨੀਵਾਂ ਤੇ ਪੁਰਾਣਾ ਸੀਗਾ, ਕਿਸੇ NRI ਸੱਜਣ ਤੋਂ ਉਹ ਪੂਰਾ ਮੇਨ ਗੇਟ ਦੀ ਉਸਾਰੀ ਕਰਵਾਈ ਆ, ਜਿਹਤੇ ਲਗਭਗ 1.5 ਲੱਖ ਰੁਪਇਆ ਖਰਚਾ ਆਇਆ। ਤੇ ਬਹੁਤ ਸਹਿਯੋਗ ਆ ਪਿੰਡ ਦਾ। ਤੇ ਮੇਰਾ ਜਿਹੜਾ ਇਹ ਪੂਰੀ ਟੀਮ ਆ, ਸਟਾਫ ਮੈਂਬਰ ਆ, ਬੜੀ ਮਿਹਨਤ ਦੇ ਨਾਲ ਆਪਾਂ ਅੱਗੇ ਕੰਮ ਕਰ ਰਹੇ ਆ। ਚਾਹੇ ਉਹ ਪੜ੍ਹਾਈ ਦਾ ਪੱਧਰ ਹੋਵੇ, ਕੋਈ ਕਲਚਰ ਐਕਟੀਵਿਟੀ ਹੋਵੇ ਜਾਂ ਕੋਈ ਹੋਰ mid day meal cook cum helper ਦਾ ਕੰਪੀਟੀਸ਼ਨ ਹੋਵੇ, ਸਾਰਿਆਂ ਦੇ ਵਿੱਚ ਆਪਾਂ ਅੱਵਲ ਰਹਿੰਦੇ ਆ ਹਮੇਸ਼ਾ, ਹਰ ਕੰਮ ਦੇ ਵਿੱਚ ਅੱਗੇ ਹੋ ਕੇ ਕੰਮ ਕਰਦੇ ਆ। ਬਰਨਾਲਾ ਪਿੰਡ ਜਿਹੜਾ ਹੈਗਾ ਆ, ਇਹਦਾ ਤਾਂ ਇਸ ਏਰੀਏ ਨੂੰ ਸਰ ਹੋਣੀਂ ਦੱਸਣਗੇ ਬਾਅਦ ਦੇ ਵਿੱਚ, ਮੈਡੀਕਲ ਕਾਲਜ ਦੀ ਵੀ ਜਿਹੜੀ ਹੈਗੀ ਆ, ਉਹਦੀ ਜਗ੍ਹਾ ਦਿੱਤੀ ਆ। ਬਹੁਤ ਵਧੀਆ ਅੱਗੇ ਅੱਗੇ ਜਿਹੜਾ ਇਹਨਾਂ ਦਾ ਸਾਨੂੰ ਸਹਿਯੋਗ ਹੈ ਸਾਰਿਆਂ ਦਾ। ਤੇ ਮੈਂ ਇੱਥੇ ਇੱਕ ਚੀਜ਼ ਇਹ ਕਹਿਣੀ ਚਾਹਾਂਗਾ ਕਿ ਜਿਹੜਾ ਇਹ ਸਕੂਲ ਆ, ਸਕੂਲ ਦੇ ਵਿੱਚ ਬੱਚਿਆਂ ਦਾ ਵਿਕਾਸ ਤਾਂ ਹੀ ਹੁੰਦਾ ਆ ਕਿ ਜੇ ਬੱਚੇ, ਮਾਪੇ ਤੇ ਮਤਲਬ ਟੀਚਰ ਸਾਰੇ ਰਲ ਕੇ ਕੋਸ਼ਿਸ਼ ਕਰਨ, ਤਾਂ ਹੀ ਬੱਚੇ ਅੱਗੇ ਅੱਗੇ ਵਧਦੇ ਆ, ਵਿੱਦਿਆ ਦਾ ਮਿਆਰ ਉੱਚਾ ਹੁੰਦਾ ਆ। ਹੁਣ ਤਾਂ ਸਾਡੇ ਨਾਲ ਸੁਸਾਇਟੀ ਵੀ ਰਲੀ ਹੋਈ ਆ ਤੇ ਸਾਡੀ ਸਰਕਾਰ ਵੀ ਸਾਡੀ ਬਹੁਤ ਕੋਸ਼ਿਸ਼ ਕਰ ਰਹੀ ਆ, ਜਿਹਦੇ ਕਰਕੇ ਬੱਚੇ ਜਿਹੜੇ ਆ ਬਹੁਤ ਅੱਗੇ ਵਧ ਰਹੇ ਆ। ਤੇ ਮੈਂ ਮਾਪਿਆਂ ਨੂੰ ਸਾਰਿਆਂ ਨੂੰ, ਜੇ ਬੱਚੇ ਆ ਤਾਂ ਸਾਰਾ ਕੁਛ ਆ, ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਬੱਚੇ ਜਿਹੜੇ ਇੱਥੇ ਦਾਖਲ ਕਰਵਾਓ ਸਾਡੇ ਸਕੂਲ ਦੇ ਵਿੱਚ, ਤਾਂ ਕਿ ਅਸੀਂ ਇਹਨਾਂ ਦਾ ਵਿਕਾਸ ਕਰ ਸਕੀਏ, ਹੋਰ ਨਿਖਾਰ ਕਰ ਸਕੀਏ। ਤਾਂ ਮੈਂ ਇੱਥੇ ਇੰਨਾ ਹੀ ਕਹਿੰਦਾ ਹੋਇਆ ਆਪ ਸਭ ਨੂੰ ਇਹ ਕਹਿਣਾ ਚਾਹਾਂਗਾ ਕਿ ਦਾਖਲਾ ਮੈਕਸੀਮਮ ਕੀਤਾ ਜਾਵੇ। ਤੇ ਮੈਂ ਇਸ ਤੋਂ ਬਾਅਦ ਦੇ ਵਿੱਚ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਰੇ ਲੋਕ ਇੱਥੇ ਪਹੁੰਚੇ। Thank you.
ਤੁਹਾਡਾ ਸਾਰਿਆਂ ਦਾ ਬਹੁਤ ਜੀ ਆਇਆਂ ਨੂੰ। ਥੋੜ੍ਹਾ ਜਿਹਾ ਪ੍ਰੋਗਰਾਮ ਸਰ ਦੇ ਰੁਝੇਵਿਆਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ। ਪੇਰੈਂਟਸ ਕਾਫੀ ਪਹਿਲਾਂ ਜ਼ਿਆਦਾ ਸੀ ਗੈਦਰਿੰਗ, ਥੋੜ੍ਹੇ ਜਿਹੇ ਆਪਣੇ, ਕਿਉਂਕਿ ਵਾਢੀਆਂ ਦਾ ਸੀਜ਼ਨ ਚੱਲਦਾ। ਤੇ ਅਸੀਂ ਅੱਜ ਇਕੱਠੇ ਹੋਏ ਹਾਂ ਇੱਥੇ ਦੋ ਕਮਰੇ ਜਿਹੜੇ ਆ ਪੰਜਾਬ ਸਰਕਾਰ ਵੱਲੋਂ, ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਤੇ ਸਿੱਖਿਆ ਮੰਤਰੀ ਸ੍ਰੀ ਹਰਜੋਤ ਸਿੰਘ ਬੈਂਸ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਕੂਲਾਂ ਦੇ ਇਨਫਰਾਸਟ੍ਰਕਚਰ ਨੂੰ ਵਧੀਆ ਕਰਨ ਦੇ ਲਈ ਗ੍ਰਾਂਟਾਂ ਜਿਹੜੀਆਂ ਭੇਜੀਆਂ ਜਾ ਰਹੀਆਂ, ਜਿਸ ਦੇ ਤਹਿਤ ਦੋ ਸਮਾਰਟ ਕਲਾਸਰੂਮ ਜਿਹੜੇ ਆ ਉਹ ਸਰਕਾਰੀ ਪ੍ਰਾਇਮਰੀ ਸਕੂਲ ਲੰਗੜੋਆ, ਸਰਕਾਰੀ ਪ੍ਰਾਇਮਰੀ ਸਕੂਲ ਬਰਨਾਲਾ ਕਲਾਂ ਦੇ ਵਿੱਚ ਬਣਾਏ ਗਏ ਆ, ਜਿੱਥੇ ਬੱਚਿਆਂ ਨੂੰ ਪੜ੍ਹਾਈ ਦੇ ਲਈ ਬਹੁਤ ਵਧੀਆ ਸੁਖਾਵਾਂ ਮਾਹੌਲ ਮਿਲ ਰਿਹਾ ਹੈ। ਉਸ ਦੇ ਨਾਲ ਹੀ ਅਧਿਆਪਕ ਵੀ ਬਹੁਤ ਤਜਰਬੇਕਾਰ ਹਨ ਤੇ ਮਿਹਨਤ ਦੇ ਨਾਲ ਪੜ੍ਹਾ ਰਹੇ ਹਨ। ਸਾਡੇ ਸਕੂਲਾਂ ਦੇ ਵਿੱਚ ਰੈਮੀਡੀਅਲ ਕੋਚਿੰਗ ਦਾ ਮਿਸ਼ਨ ਸਮਰੱਥ ਦੇ ਤਹਿਤ ਇੱਕ ਪ੍ਰੋਜੈਕਟ ਜਿਹੜਾ ਆ ਉਹ ਇਸ 2 ਮਹੀਨਿਆਂ ਦੇ ਲਈ ਚੱਲ ਰਿਹਾ ਹੈ, ਜਿਸ ਦੇ ਵਿੱਚ ਵਿੱਦਿਆ ਪ੍ਰਵੇਸ਼ ਤੇ ਮਿਸ਼ਨ ਸਮਰੱਥ ਅਧੀਨ ਅਧਿਆਪਕ ਲਗਾਤਾਰ ਬੱਚਿਆਂ ਨੂੰ ਉਹਨਾਂ ਦੀ ਕੁਆਲਿਟੀ ਐਜੂਕੇਸ਼ਨ ਦੇ ਉੱਤੇ ਵੀ ਕੰਮ ਕਰ ਰਹੇ ਹਨ। ਜਿੱਥੇ ਇਨਫਰਾਸਟ੍ਰਕਚਰ ਦੇ ਲਈ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ, ਉੱਥੇ ਹੀ ਵਿਭਾਗ ਵੱਲੋਂ ਕੁਆਲਿਟੀ ਐਜੂਕੇਸ਼ਨ ਨੂੰ ਇੰਪਰੂਵ ਕਰਨ ਦੇ ਲਈ ਮਿਸ਼ਨ ਸਮਰੱਥ, ਵਿੱਦਿਆ ਪ੍ਰਵੇਸ਼ ਵਰਗੇ ਪ੍ਰੋਜੈਕਟ ਚਲਾ ਕੇ ਟੀਚਰਾਂ ਦੇ ਨਾਲ ਬੱਚਿਆਂ ਨੂੰ ਇੱਕ ਅੱਛੇ ਲੈਵਲ ਤੱਕ ਸਿਖਾਉਣ ਦੇ ਲਈ ਨਿਰੰਤਰ ਜਿਹੜੇ ਯਤਨ ਕੀਤੇ ਜਾ ਰਹੇ ਹਨ। ਤੇ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ।
ਐਜੂਕੇਸ਼ਨ ਮਹਿਕਮੇ ਤੋਂ ਆਏ ਸਾਰੇ ਹੀ ਅਫਸਰ ਸਾਹਿਬਾਨ, ਬੱਚੇ, ਪਿਆਰੇ ਬੱਚਿਓ, ਪਿੰਡ ਦੇ ਸਾਰੇ ਹੀ ਮੋਤਬਰ, ਸਰਪੰਚ ਸਾਹਿਬ ਤਾਂ ਪਿੰਡ ਦੇ USA ਗਏ ਆ, ਮੇਰੇ ਨਾਲ ਗੱਲ ਹੋਈ ਸੀ ਉਹਨਾਂ ਦੀ। ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਜਿਹੜੀ ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ ਬਰਨਾਲੇ ਪਿੰਡ 'ਚ ਆਉਣ ਦਾ ਮੌਕਾ ਮਿਲਿਆ, ਇਸ ਪਿੰਡ ਦੇ ਤਾਂ ਬਹੁਤ ਹੀ ਅਹਿਸਾਨ ਆ, ਕਿਉਂਕਿ ਬੜਾ ਦਲੇਰ ਪਿੰਡ ਆ, ਪੰਚਾਇਤ ਵੀ ਬੜੀ ਦਲੇਰ ਆ। ਸਭ ਤੋਂ ਪਹਿਲਾਂ ਇਹਨਾਂ ਨੇ ਜਿਹੜੀ ਦਲੇਰੀ 23 ਮਾਰਚ ਨੂੰ ਨਵਾਂ ਸ਼ਹਿਰ ਦੇ ਵਿੱਚ ਆਪਣੇ ਪਿੰਡ ਦੀ ਜ਼ਮੀਨ ਦਾਨ ਦੇ ਕੇ ਮੈਡੀਕਲ ਕਾਲਜ ਦਾ ਜਿਹੜਾ CM ਸਾਹਿਬ ਨੇ ਨੀਂਹ ਪੱਥਰ ਰੱਖਿਆ, ਮੈਂ ਬਰਨਾਲਾ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਉਹਨਾਂ ਦੀ ਇੱਕ ਡਿਮਾਂਡ ਆ ਕਿ ਇਹ ਸਕੂਲ ਨੂੰ ਵੀ ਅਪਗ੍ਰੇਡ ਕੀਤਾ ਜਾਵੇ, ਉਹਦੀ ਵੀ ਫਾਈਲ ਚੱਲੀ ਹੋਈ ਆ, ਇਹ ਵੀ CM ਸਾਹਿਬ ਦੇ ਧਿਆਨ 'ਚ ਆ। ਔਰ ਬਰਨਾਲਾ ਪਿੰਡ ਬੜਾ ਮਸ਼ਹੂਰ ਹੋ ਗਿਆ। ਜਿਸ ਦਿਨ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਸੀ, ਉਸ ਦਿਨ CM ਸਾਹਿਬ ਨੇ ਭਾਸ਼ਣ ਦੇ ਵਿੱਚ ਵੀ ਕਿਹਾ ਸੀਗਾ ਕਿ ਬਰਨਾਲੇ ਦੇ ਕਲਾਂ ਦੇ ਵਿੱਚ ਮੈਡੀਕਲ ਕਾਲਜ ਖੁੱਲ੍ਹਣ ਜਾ ਰਿਹਾ। ਕਿਸੇ ਏਰੀਏ ਦੇ ਵਿੱਚ ਮੈਡੀਕਲ ਕਾਲਜ ਦਾ ਖੁੱਲ੍ਹਣਾ ਬਹੁਤ ਵੱਡੀ ਗੱਲ ਆ। ਔਰ ਸਾਡੇ ਏਰੀਏ ਦੇ ਵਿੱਚ ਕੋਈ ਵੱਡਾ ਹਸਪੀਟਲ ਵੀ ਹੈ ਨਹੀਂ ਸੀ, ਜਿਹਦੇ ਤਹਿਤ ਅਸੀਂ ਆਪਣੇ ਇਲਾਕੇ ਦੇ, ਜ਼ਿਲ੍ਹੇ ਦੇ ਲੋਕਾਂ ਦਾ ਇਲਾਜ ਕਰਾ ਸਕੀਏ। ਸਾਨੂੰ CMC, DMC ਜਾਂ PGI ਜਾਣਾ ਪੈਂਦਾ ਸੀ, ਪਰ ਮੈਡੀਕਲ ਕਾਲਜ ਚੱਲਣ ਦੇ ਨਾਲ, ਖੁੱਲ੍ਹਣ ਦੇ ਨਾਲ 2 ਸਾਲ ਬਾਅਦ ਜਿਹੜੀ ਜਿੱਥੇ ਸਾਡੇ ਬੱਚੇ ਡਾਕਟਰ ਬਣਨਗੇ, ਉੱਥੇ ਸਾਡੇ ਇਲਾਕੇ ਦੇ ਲੋਕਾਂ ਨੂੰ ਸਿਹਤ ਵੱਲੋਂ ਵੀ ਸਹੂਲਤ ਮਿਲੂਗੀ। ਜਿਸ ਦਿਨ ਦੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਆਈ ਆ, ਸਕੂਲਾਂ ਦੀ ਨੁਹਾਰ ਬਦਲਣ ਦਾ ਜਿਹੜਾ ਹੀ ਗੱਲ ਆ, ਇਹ ਸਾਰੇ ਹੀ ਟੀਚਰ ਸਾਹਿਬਾਨ ਭਲੀ ਭਾਂਤੀ ਜਾਣਦੇ ਹੋ ਕਿ ਕਿਸੇ ਨਾ ਕਿਸੇ ਸਕੂਲ ਦੇ ਵਿੱਚ ਕਿਤੇ ਕਮਰੇ ਬਣ ਰਹੇ ਆ, ਕਿਤੇ ਲੈਬਾਂ ਬਣ ਰਹੀਆਂ, ਕਿਤੇ ਲਾਇਬ੍ਰੇਰੀਆਂ, ਕਿਤੇ ਬਾਥਰੂਮ ਬਣ ਰਹੇ, ਕਿਤੇ ਚਾਰ ਦੀਵਾਰੀ ਹੋ ਰਹੀ ਹੈ। ਮੈਂ ਧੰਨਵਾਦ ਕਰਦਾ ਪੰਚਾਇਤ ਦਾ ਕਿ ਮੈਨੂੰ ਦੱਸਿਆ, ਪੰਚਾਇਤ ਨੇ ਆਪਣੇ ਫੰਡ ਦੇ ਵਿੱਚੋਂ ਆਹ ਜਿਹੜਾ ਤੁਹਾਡੇ ਵਿਹੜਾ ਆ, ਇੱਥੇ ਟਾਈਲਾਂ ਲਵਾ ਕੇ ਇੱਕ ਸੁੰਦਰ ਲੱਗ ਰਿਹਾ ਵਿਹੜਾ। ਪਰ ਜੇ ਗੱਲ ਕਰੀਏ ਸਿਆਸਤ ਦੀ, ਤਾਂ ਸਾਡੇ ਵਿਰੋਧੀਆਂ ਨੂੰ ਗੱਲ ਪਚਦੀ ਨਹੀਂ। ਥੋੜ੍ਹੇ ਦਿਨ ਪਹਿਲਾਂ ਬੜਾ ਪ੍ਰਚਾਰ ਕੀਤਾ ਜੀ, ਇਹ ਤਾਂ ਬਾਥਰੂਮਾਂ ਦਾ ਉਦਘਾਟਨ ਕਰ ਰਹੇ ਆ।
ਜੇ ਕਿਸੇ ਸੰਸਥਾ ਦੀ ਤਰੱਕੀ ਦੇਖਣੀ ਆ, ਸਕੂਲ ਦੀ ਜਾਂ ਕਾਲਜ ਦੀ, ਸਭ ਤੋਂ ਪਹਿਲਾਂ ਅੱਜ ਦੇ ਯੁੱਗ ਦੇ ਵਿੱਚ, ਪੁਰਾਣਾ ਟਾਈਮ ਤਾਂ ਨਹੀਂ ਰਿਹਾ, ਅੱਜ ਦੇ ਯੁੱਗ ਦੇ ਵਿੱਚ ਪਹਿਲਾਂ ਉੱਥੋਂ ਦੇ ਬਾਥਰੂਮਾਂ ਨੂੰ ਚੈੱਕ ਕੀਤਾ ਜਾਂਦਾ। ਜਦੋਂ ਵੀ ਕੋਈ ਟੀਮਾਂ ਬਾਹਰੋਂ ਆਉਂਦੀਆਂ, ਉਹ ਪਹਿਲਾਂ ਸਕੂਲ ਦਾ ਬਾਥਰੂਮ ਦੇਖਦੀਆਂ, ਉਸ ਤੋਂ ਬਾਅਦ ਕੋਈ ਹੋਰ ਗੱਲ ਕਰਦੇ ਆ। ਕੱਲ੍ਹ ਮੈਂ ਕਈ ਸਕੂਲਾਂ ਦੇ ਉਦਘਾਟਨ ਕੀਤੇ। ਸਨਾਵੇ ਦੇ ਵਿੱਚ 30 ਲੱਖ ਰੁਪਏ ਦੇ ਲਾਗਤ ਦੇ ਨਾਲ ਬਿਲਡਿੰਗ ਬਣੀ ਆ। ਬਰਨਾਲੇ ਪਿੰਡ ਦੇ ਵਿੱਚ 20 ਲੱਖ ਰੁਪਏ ਦੀ ਲਾਗਤ ਦੇ ਨਾਲ ਬਿਲਡਿੰਗ ਬਣੀ ਆ। ਇਹ ਤਾਂ ਹੀ ਹੋ ਸਕਿਆ ਜੇ ਸਰਕਾਰ ਦੀ ਸੋਚ ਚੰਗੀ ਸੀ। ਔਰ ਸਾਡਾ ਟੀਚਾ ਹੀ ਇਹ ਆ ਕਿ ਸਕੂਲਾਂ ਨੂੰ ਤੇ ਹਸਪਤਾਲਾਂ ਦੀ ਨੁਹਾਰ ਬਦਲਣੀ ਆ। ਅਗਰ ਆ ਵੱਡੀ ਉਪਲਬਧੀ ਕੋਈ ਹੋਰ ਨਹੀਂ ਹੋ ਸਕਦੀ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਤੁਹਾਡੇ ਤੋਂ ਮਾਫੀ ਵੀ ਮੰਗਦੇ ਹਾਂ ਕਿ ਥੋੜ੍ਹਾ ਜਿਹਾ ਲੇਟ ਹੋ ਗਏ, ਦਫ਼ਤਰ ਦੇ ਵਿੱਚ ਰਸ਼ ਜ਼ਿਆਦਾ ਸੀ, ਪਰ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਇਹ ਕੜੀ ਇੱਥੇ ਹੀ ਨਹੀਂ ਰੁਕਣੀ। ਹੋਰ ਵੀ ਜੇ ਕੋਈ ਤੁਹਾਡੇ ਸਕੂਲ ਦੀ ਡਿਮਾਂਡ ਆ, ਕਿਉਂਕਿ ਮੈਨੂੰ ਉਮੀਦ ਆ ਕਿ ਇਹ ਸਕੂਲ ਦੀ ਤਾਂ ਕਾਇਆ ਕਲਪ ਬਹੁਤ ਜਲਦੀ ਬਦਲਣ ਵਾਲੀ ਆ, ਕਿਉਂਕਿ ਇਹਦੀ ਫਾਈਲ ਸੀਐਮ ਸਾਹਿਬ ਦੇ ਧਿਆਨ 'ਚ ਆ। ਆਪਾਂ ਉਹ ਵੀ ਕੰਮ ਕਰਾਉਣਾ। ਅਗਰ ਕੋਈ ਹੋਰ ਡਿਮਾਂਡ ਆ ਸਕੂਲ ਦੀ, ਤਾਂ ਐਜੂਕੇਸ਼ਨ ਦੇ ਅਫਸਰ ਸਾਹਿਬ ਤੇ ਪਾ ਕੇ ਡਿਮਾਂਡ ਭੇਜੋ, ਤੁਹਾਡੀ ਉਹ ਵੀ ਡਿਮਾਂਡ ਆਪਾਂ ਪੂਰੀ ਕਰਾ ਕੇ ਦੇਵਾਂਗੇ। ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਤੁਹਾਡਾ ਸਾਰਿਆਂ ਦਾ ਧੰਨਵਾਦ। ਖਾਸ ਕਰਕੇ ਮੈਂ ਸਕੂਲ ਦੇ ਪ੍ਰਿੰਸੀਪਲ ਸਾਹਿਬ ਦਾ ਧੰਨਵਾਦ ਕਰਦਾ, ਉਹਨਾਂ ਦੀ ਸਮੁੱਚੇ ਸਟਾਫ ਦਾ, ਜਿਨ੍ਹਾਂ ਨੇ ਇੱਕ ਵਧੀਆ ਪ੍ਰੋਗਰਾਮ ਅਰੇਂਜ ਕਰਕੇ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਧੰਨਵਾਦ। ਵਾਹਿਗੁਰੂ ਜੀ ਕਾ
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।